ਪੰਦਰਾਂ ਪੰਦਰਾਂ ਸਾਲਾਂ ਦੇ ਸਾਡੇ ਪੁੱਤਾਂ ਵਾਂਗੂ ਪਾਲੇ ਹੋਏ ਬਾਗ ਜਿਹੜੇ ਉਹ ਖਤਮ ਹੋ ਰਹੇ। ਕਿਸਾਨ ਦੀ ਤਾਂ ਪਹਿਲਾਂ ਹੀ ਤੁਹਾਨੂੰ ਪਤਾ ਸਥਿਤੀ ਬਹੁਤ ਮਾੜੀ ਹੈ, ਪਰ ਸਰਕਾਰਾਂ ਦਾ ਤਾਂ ਫਰਜ਼ ਬਣਦਾ ਕਿ ਵੋਟਾਂ ਹੀ ਲੈਣ ਤੱਕ ਹੀ ਸਰਕਾਰਾਂ ਸੀਮਿਤ ਨੇ, ਕੋਈ ਸਾਡੀ ਬਾਂਹ ਨਹੀਂ ਫੜ ਸਕਦਾ।
ਢਾਈ ਲੱਖ ਦਾ ਏਕੜ ਵਾਲਾ ਬਾਗ ਹੈ, ਮੁਆਵਜ਼ਾ ਕਿੰਨਾ ਦੇ ਦੇਊਗੀ ਸਰਕਾਰ? ਮੁਆਵਜ਼ੇ ਦੀ ਬਜਾਏ ਪ੍ਰੋਵਾਈਡ ਕਰਾ ਕੇ ਸਮਾਨ ਤੇ ਇਹਨੂੰ ਫਟਾਫਟ ਪਾਣੀ ਕਢਾਇਆ ਜਾਵੇ, ਸਾਡਾ ਬਾਗ ਬਚਾਇਆ ਜਾਵੇ।
ਆਹ ਤੂੜੀ ਸਾਡੀ ਡੁੱਬੀ ਪਈ, ਪੱਠੇ ਡੁੱਬੇ ਪਏ, ਵਿੱਚੋਂ ਗੋਡੇ ਗੋਡੇ ਵੱਢ ਕੇ ਬਾਹਰ ਲਿਆਉਂਦੇ ਆ, ਪਸ਼ੂਆਂ ਨੂੰ ਇਸ ਤਰ੍ਹਾਂ ਅਸੀਂ ਦੇ ਰਹੇ ਹਾਂ ਖੁਰਾਕ। ਹਾਲਾਤ ਮਾੜੇ ਨੇ।
ਆਮ ਲੋਕਾਂ ਦੀ ਸਰਕਾਰ ਹੈਗੀ, ਅਸੀਂ ਆਮ ਲੋਕਾਂ 'ਚ ਨਹੀਂ ਹੁੰਦੇ ਕਿ ਅਸੀਂ ਅਮਰੀਕਾ 'ਚ ਰਹਿੰਦੇ ਹਾਂ ਕਿ ਕਿਸਾਨ ਕਹਿੰਦੇ ਆਤਮ ਹੱਤਿਆ ਹੁੰਦੀਆਂ, ਇਵੇਂ ਹੁੰਦੀਆਂ ਜੀ ਆਤਮ ਹੱਤਿਆਵਾਂ।
ਸਾਡੇ ਪਿੰਡ ਦੇ ਆਲੇ ਦੁਆਲੇ ਸਾਰੀਆਂ ਟਾਹਣੀਆਂ ਤੇ ਇਹੀ ਹਾਲਾਤ ਨੇ ਜੀ। ਤੁਸੀਂ ਉੱਧਰ ਜਾ ਕੇ ਦੇਖੋਗੇ ਨਾ, ਪਰਲੀਆਂ ਟਾਹਣੀਆਂ ਤੇ ਇੰਨਾ ਇੰਨਾ ਪਾਣੀ, ਚਾਰ ਚਾਰ ਫੁੱਟ, ਉੱਥੇ ਵੀ ਇਹ ਹਾਲਾਤ ਬਣੇ ਖੜੇ ਨੇ। ਕਮਰਿਆਂ ਨੂੰ ਇੰਨੀਆਂ ਇੰਨੀਆਂ ਤਰੇੜਾਂ ਆ ਚੁੱਕੀਆਂ ਨੇ। ਤੁਸੀਂ ਅੰਦਰ ਚੱਲ ਕੇ ਵੇਖੋ ਜੀ ਕਿਵੇਂ ਨੁਕਸਾਨ ਹੋ ਚੁੱਕਾ ਹੈ ਕਮਰਿਆਂ ਦਾ ਸਾਡੇ।
R M B television ਦੇ ਨਾਲ ਜੁੜੇ ਹੋ ਤੁਸੀਂ, ਮੈਂ ਹਾਂ ਸੁਰਿੰਦਰ ਕੰਬੋਜ। ਅਸੀਂ ਪਹੁੰਚੇ ਹਾਂ ਹਲਕਾ ਅਬੋਹਰ ਦੇ ਪਿੰਡ ਦੀਵਾਨ ਖੇੜਾ। ਇੱਥੋਂ ਦੇ ਦੇਖ ਸਕਦੇ ਹੋ ਤੁਸੀਂ ਹਾਲਾਤ ਜੋ ਨੇ, ਜ- ਇਹ ਹਾਲਾਤ ਪਿਛਲੇ ਨੌਂ ਦਿਨ ਤੋਂ ਇਹ ਹਾਲਾਤ ਬਣੇ ਹੋਏ ਨੇ। ਨੌਂ ਦਿਨ ਪਹਿਲਾਂ ਕਾਫੀ ਜ਼ਿਆਦਾ ਬਾਰਿਸ਼ ਪੈਂਦੀ ਹੈ, ਉਹਦੇ ਨਾਲ ਕਾਫੀ ਪਾਣੀ ਇਕੱਠਾ ਹੋ ਜਾਂਦਾ। ਦਸ ਦਸ ਸਾਲਾਂ ਦੇ ਕਿੰਨੂ ਦੇ ਬਾਗ ਨੇ ਜੋ ਜਿਨ੍ਹਾਂ ਦੇ ਵਿੱਚ ਪਾਣੀ ਖੜਾ ਹੈ, ਇਹ ਪਾਣੀ ਦੇ ਨਾਲ ਬਾਗ ਸੁੱਕਣ ਦੇ ਕਿਨਾਰੇ ਆ ਚੁੱਕੇ ਨੇ। ਨਾ ਤਾਂ ਇੱਥੇ ਕੋਈ ਪ੍ਰਸ਼ਾਸਨ ਦਾ ਬੰਦਾ ਪਹੁੰਚਿਆ ਤੇ ਨਾ ਹੀ ਕੋਈ ਸ- ਸਰਕਾਰ ਦਾ ਅਧਿਕਾਰੀ ਪਹੁੰਚਿਆ। ਸਰਕਾਰ ਦੇ ਨੁਮਾਇੰਦੇ ਨੇ ਅਰੁਣ ਨਾਰੰਗ ਜੀ, ਇੱਥੋਂ ਦੇ ਅਬੋਹਰ ਦੇ ਹਲਕਾ ਇੰਚਾਰਜ ਨੇ ਅਰੁਣ ਨਾਰੰਗ ਜੀ। ਉਹਨਾਂ ਨੂੰ ਦੇਖ ਸਕਦੇ ਹੋ, ਸ਼ਾਇਦ ਤੱਕ ਉਹ ਇੱਥੇ ਹਾਲੇ ਤੱਕ ਪਹੁੰਚੇ ਵੀ ਨਹੀਂ ਨੇ। ਡੀਸੀ ਸਾਹਿਬ ਨੇ, ਮੈਡਮ ਨੇ, ਉਹ ਵੀ ਇੱਥੋਂ ਚਾਲੀ ਕਿਲੋਮੀਟਰ ਦੂਰ ਨੇ, ਉਹ ਵੀ ਇੱਥੇ ਨਹੀਂ ਪਹੁੰਚੇ। ਮੈਂ ਅਰੁਣ ਨਾਰੰਗ ਜੀ ਨੂੰ ਦੱਸਣਾ ਚਾਹੁੰਦਾ ਕਿ ਇਹ ਪਿੰਡ ਹੈ ਅਬੋਹਰ ਤੋਂ ਮਹਿਜ ਵੀਹ ਕਿਲੋਮੀਟਰ ਦੀ ਦੂਰੀ ਤੇ। ਸ਼ਾਇਦ ਤੁਹਾਡੀਆਂ ਲਿਸਟਾਂ ਦੇ ਵਿੱਚ ਵੀ ਇਹ ਪਿੰਡ ਪਿਆ ਹੋਣਾ, ਸ਼ਾਇਦ ਤੁਸੀਂ ਭੁੱਲ ਗਏ ਹੋਵੋਗੇ। ਤੁਹਾਨੂੰ ਦੱਸ ਦਿੰਨੇ ਆ, ਇੱਥੋਂ ਦੇ ਵਾਸੀ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਆ ਇਸ ਹਾਲਾਤ ਤੇ। ਕਿਸਾਨ ਉਂਝ ਨਹੀਂ ਮਰਦਾ, ਕੁਦਰਤੀ ਆਫਤਾਂ ਦੇ ਨਾਲ ਇਹ ਡੋਲ ਜਾਂਦਾ ਹੈ। ਉਸੇ ਤੇ ਗੱਲਬਾਤ ਕਰਦੇ ਆ, ਜੋ ਨੁਕਸਾਨ ਹੋਇਆ ਇਹਨਾਂ ਦੇ ਨਾਲ, ਕਿਸਾਨਾਂ ਦੇ ਨਾਲ ਗੱਲਬਾਤ ਕਰਦੇ ਆ। ਬਾਈ ਜੀ, ਇਹ ਮੌਜੂਦਾ ਹਾਲਾਤ ਕੀ ਨੇ ਇੱਥੋਂ ਦੇ?
ਹਾਲਾਤ ਤੁਹਾਡੇ ਸਾਹਮਣੇ ਦੇਖ ਲਓ ਜੀ, ਪੰਜ ਪੰਜ ਫੁੱਟ ਪਾਣੀ ਹੈ। ਸਾਨੂੰ ਨੌਂ ਦਿਨ ਹੋ ਗਏ ਲਗਾਤਾਰ ਦਿਨ ਰਾਤ ਕਰਦਿਆਂ ਨੂੰ। ਆ ਸਾਡੇ ਜਿਹੜੇ ਕਿਸਾਨ ਵੀਰ, ਸਾਡੇ ਜਿਹੜੇ ਭਰਾ ਨੇ, ਸਾਨੂੰ ਜਿਹੜੇ ਸਾਥ ਦੇ ਰਹੇ ਨੇ, ਸਾਡੇ ਆਪ ਦੇ ਢਾਣੀ ਵਾਲੇ ਮਿੱਤਰ ਨੇ ਜਿਹੜੇ, ਅਸੀਂ ਆਪ ਦੇ ਟਰੈਕਟਰ ਲਾ ਕੇ ਕੋਈ ਥੋੜਾ ਬਹੁਤਾ ਸਮਾਨ ਸਾਨੂੰ ਪੰਚਾਇਤ ਨੇ ਕੋਈ ਪ੍ਰੋਵਾਈਡ ਕਰਵਾਇਆ ਸੀ, ਉਹਨਾਂ ਦੇ ਵੀ ਧੰਨਵਾਦੀ ਹਾਂ। ਸਰਪੰਚ ਸਾਹਿਬ ਨੇ ਜਿਨ੍ਹਾਂ ਨੇ ਸਾਡੀ ਮਦਦ ਕੀਤੀ ਹੈ ਮੋਢੇ ਨਾਲ ਮੋਢਾ ਲਾ ਕੇ, ਉਹ ਵੀ ਪਿੰਡ ਦੇ ਨਾਤੇ ਸਾਡੇ ਨਾਲ ਖੜੇ ਨੇ, ਹਰ ਟਾਈਮ ਸਾਨੂੰ ਫੋਨ ਵੀ ਕਰਦੇ ਨੇ। ਦਸ ਦਿਨਾਂ ਦੇ ਵਿੱਚ ਆ ਤੁਸੀਂ ਹਾਲਾਤ ਦੇਖ ਲਓ, ਪਾਣੀ ਦੇ ਪੰਜ ਪੰਜ ਫੁੱਟ ਪਾਣੀ ਹੋਇਆ ਖੜਾ ਜੀ ਇੱਥੇ, ਤੇ ਕੋਈ ਵੀ ਸਾਡੀ ਸਾਰ ਲੈਣ ਜਿਹੜਾ ਜਿਹੜੇ ਆ ਬਦਲਾਅ ਦੇ ਨਾਂ ਤੇ ਵੋਟਾਂ ਲੈ ਕੇ ਜਿਹੜੀ ਸਰਕਾਰ ਬਣੀ ਸੀਗੀ, ਉਹਨਾਂ ਨੇ ਇੱਥੇ ਗੇੜਾ ਤੱਕ ਨਹੀਂ ਮਾਰਿਆ। ਕੀ ਇਹ ਬਦਲਾਅ ਦੀ ਸਰਕਾਰ ਹੈ? ਇਹਦੇ ਨਾਂ ਤੇ ਲੋਕਾਂ ਨੇ ਵੋਟਾਂ ਪਾਈਆਂ ਸੀ। ਕੁਦਰਤੀ ਆਫਤਾਂ, ਕੋਈ ਅਧਿਕਾਰੀ ਨਹੀਂ ਆ।
ਕੋਈ ਸ- ਅਧਿਕਾਰੀ ਨਹੀਂ ਇੱਥੇ ਪਹੁੰਚਿਆ ਜਿਵੇਂ ਪ੍ਰਸ਼ਾਸਨ?
ਹਲਕਾ ਇੰਚਾਰਜ ਅਰੁਣ ਨਾਰੰਗ ਸਾਹਿਬ ਹੈਗੇ ਨੇ ਇੱਥੇ ਆਪਣੇ ਅਬੋਹਰ ਤੋਂ, ਜਿਨ੍ਹਾਂ ਦੇ ਵਿੱਚ ਸਾਡਾ ਹਲਕਾ ਹੁੰਦਾ। ਕੀ ਉਹ ਕਿਸੇ ਡੀਸੀ ਸਾਹਿਬ ਨੂੰ ਜਾਂ ਐਸਡੀਐਮ ਸਾਹਿਬ ਨੂੰ ਜਾਂ ਬੀਡੀਓ ਨੂੰ ਜਾਂ ਡੀਡੀਪੀਓ ਕਿਸੇ ਨੂੰ ਡਿਊਟੀ ਫਿਕਸ ਨਹੀਂ ਕਰ ਸਕਦੇ ਵੀ ਇੱਥੇ ਜਾ ਕੇ ਮੌਕੇ ਤੇ ਜਾਓ, ਹਾਲਾਤ ਦੇਖੋ, ਉਹਨਾਂ ਨੂੰ ਕੋਈ ਵਿਵਸਥਾ ਕਰਾਓ, ਇਹਨਾਂ ਦੀ ਪਾਣੀ ਦੀ ਵਿਵਸਥਾ ਕਰਾ ਕੇ ਇਹਨੂੰ ਬਾਹਰ ਕਢਾਇਆ ਜਾਵੇ?
ਅਸੀਂ ਕਿਸੇ ਲੋਕਾਂ ਦੇ ਖੇਤਾਂ ਵਿੱਚ ਅਗਰ ਪਾਣੀ ਕੱਢਦੇ ਆ ਤਾਂ ਉਹ ਅੱਗੇ ਮਤਲਬ ਲੜਾਈ ਵਾਲਾ ਕੰਟਰੋਵਰਸੀ ਪੈਦਾ ਹੁੰਦੀ ਹੈ ਜੀ। ਕੋਈ ਅੱਗੇ ਵਿਵਸਥਾ ਹੈ ਨਹੀਂ ਇੱਥੇ। ਪਰਮਾਨੈਂਟਲੀ ਕੋਈ ਪਾਈਪਲਾਈਨ ਪਾ ਕੇ ਉਹ ਸੇਮ ਨਾਲੇ ਨੂੰ ਇਹਦਾ ਪਰਮਾਨੈਂਟਲੀ ਸੋਲੂਸ਼ਨ ਕੀਤਾ ਜਾਵੇ, ਨਹੀਂ ਤਾਂ ਇਹ ਜਿਹੜੇ ਪੰਦਰਾਂ ਪੰਦਰਾਂ ਸਾਲਾਂ ਦੇ ਸਾਡੇ ਪੁੱਤਾਂ ਵਾਂਗੂ ਪਾਲੇ ਹੋਏ ਬਾਗ ਜਿਹੜੇ ਕਿੰਨੂ ਦੇ ਨਾਲ ਲੱਦੇ ਪਏ ਆ, ਉਹ ਖਤਮ ਹੋ ਰਹੇ। ਕਿਸਾਨ ਦੀ ਜਦ ਪਹਿਲਾਂ ਹੀ ਤੁਹਾਨੂੰ ਪਤਾ ਸਥਿਤੀ ਬਹੁਤ ਮਾੜੀ ਹੈ ਤੇ ਉਤੋਂ ਹਾਲਾਤ ਆ ਦੇਖ ਲਓ, ਕੁਦਰਤੀ ਆਫਤਾਂ ਚਲੋ ਇਹ ਤਾਂ ਪਰਮਾਤਮਾ ਦੀ ਦਿੱਤੀ ਹੈ, ਪਰ ਸਰਕਾਰਾਂ ਦਾ ਤਾਂ ਫਰਜ਼ ਬਣਦਾ ਕਿ ਵੋਟਾਂ ਹੀ ਲੈਣ ਤੱਕ ਹੀ ਸਰਕਾਰਾਂ ਸੀਮਿਤ ਨੇ, ਵੋਟਾਂ ਤੱਕ ਹੀ ਸੀਮਿਤ ਨੇ, ਉਸ ਤੋਂ ਬਾਅਦ ਕੋਈ ਸਾਡੀ ਬਾਂਹ ਨਹੀਂ ਫੜ ਸਕਦਾ। ਕਾਹਦੇ ਵਾਸਤੇ ਸਾਡੇ ਕੋਲ ਆਉਂਦੇ? ਜਦੋਂ ਵੋਟਾਂ ਹੁੰਦੀਆਂ ਉਦੋਂ ਆਉਂਦੇ ਨੇ, ਅੱਜ ਕਿਉਂ ਨਹੀਂ ਸਾਡੀ ਬਾਂਹ ਫੜਨ ਆਉਂਦਾ ਇੱਥੇ ਕੋਈ? ਕੋਈ ਆਪੋਜੀਸ਼ਨ ਦਾ ਇੱਥੇ ਕੋਈ ਵਿਰੋਧੀ ਧਿਰ ਦਾ ਨੇਤਾ ਵੀ ਜਿਹੜਾ ਉਹ ਨਹੀਂ ਆਵਾਜ਼ ਉਠਾ ਰਿਹਾ ਵੀ ਢਾਣੀ ਦੇ ਹਾਲਾਤ ਦੇਖ ਲਓ। ਆਹ ਢਾਣੀ ਜਾਗੂ ਰਾਮ, ਸਾਬੂ ਰਾਮ, ਢਾਣੀ ਜਈਆਂ ਦੀ ਜੀ, ਢਾਣੀ ਬਾਗੂ ਰਾਮ ਦੀ, ਢਾਣੀ ਆਪਣੇ ਬਾਬਾ ਰਮੇਸ਼ ਭਾਈ ਜੀ ਦੀ, ਉਹਨਾਂ ਦੇ ਸਾਰਿਆਂ ਦੇ ਹਾਲਾਤ ਬਹੁਤ ਮਾੜੇ ਨੇ। ਸਾਰੀ ਮਤਲਬ ਜਿਹੜੀ ਫਸਲ ਹੈ ਉਹ ਖਤਮ ਹੋ ਚੁੱਕੀ ਹੈ, ਮੱਕੀ ਖਤਮ ਹੋ ਚੁੱਕੀ ਹੈ ਤੇ ਨਰਮੇ ਕਪਾਹ ਖਤਮ ਹੋ ਚੁੱਕੇ ਨੇ। ਬਾਗ ਤੁਸੀਂ ਤੁਹਾਡੇ ਸਾਹਮਣੇ ਨੇ, ਮਤਲਬ ਖਤਮ ਹੋਣ ਦੇ ਕਿਨਾਰੇ ਤੇ ਖੜੇ ਨੇ ਹੁਣ ਜੀ। ਤੇ ਸਾਡੇ ਕੋਲ ਅੱਗੇ ਕੋਈ ਵਿਵਸਥਾ ਨਹੀਂ ਹੈ ਪਾਣੀ ਦੀ। ਅਸੀਂ ਸਾਡੀ ਭਗਵੰਤ ਮਾਨ ਸਰਕਾਰ ਅੱਗੇ ਹੱਥ ਜੋੜ ਕੇ ਅਪੀਲ ਏ ਵੀ ਸਾਡੀ ਬਾਂਹ ਫੜੋ ਤੇ ਇਹ ਜਿਹੜਾ ਪਾਣੀ ਹੈਗਾ ਇਹਨੂੰ ਕੋਈ ਪਰਮਾਨੈਂਟਲੀ ਪਾਈਪ ਪਾ ਕੇ ਤੇ ਇਹਦਾ ਸੋਲੂਸ਼ਨ ਕਰਾਓ ਜੀ, ਨਹੀਂ ਤਾਂ ਕਿਸਾਨ ਮਰ ਜਾਣਗੇ। ਇੱਕ ਮੇਰੀ ਹੋਰ ਭਗਵੰਤ ਮਾਨ ਸਰਕਾਰ ਅੱਗੇ ਰਿਕੁਐਸਟ ਹੈ ਵੀ ਜਿਹੜਾ ਬਾਗਾਂ ਦਾ ਮੁਆਵਜ਼ਾ ਹੈਗਾ ਇਹਨੂੰ, ਇਹ ਸਾਲ ਦੀ ਫਸਲ ਹੈ ਜੀ ਪੂਰੀ, ਤੇ ਨਰਮਾ ਕਣਕ ਦਾ ਛੇ ਮਹੀਨਾ ਬਾਅਦ ਆ ਜਾਂਦਾ, ਇਹ ਸਾਲ ਦੀ ਫਸਲ ਹੈ, ਇਹਦੀ ਸਪੈਸ਼ਲ ਗਿਰਦਾਵਰੀ ਕਿਸੇ ਡੀਸੀ ਦੀ ਡਿਊਟੀ ਲਾਉਣ, ਡੀਸੀ ਜਿਹੜਾ ਪਰਮਾਨੈਂਟ ਮੌਜੂਦਾ ਅਧਿਕਾਰੀ ਹੈ ਉਹਦੀ ਡਿਊਟੀ ਲਾ ਕੇ ਹੁਣ ਇਹ ਜਲਦੀ ਤੋਂ ਜਲਦੀ ਇੱਕ ਤਾਂ ਇਹ ਪਾਣੀ ਕਢਾਉਣ ਤੇ ਨਾਲ ਦੀ ਨਾਲ ਇਹਦੀ ਗਿਰਦਾਵਰੀ ਕਰਾ ਕੇ ਜਿਹੜਾ ਨੁਕਸਾਨ ਕਿਸਾਨਾਂ ਦਾ ਹੋਇਆ ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ ਉਹਦਾ।
ਇਹ ਹਾਲਾਤ ਜੋ ਬਣੇ ਨੇ, ਇੱਕ ਪਹਿਲੀ ਵਾਰ ਹੋਇਆ ਜਾਂ ਪਹਿਲਾਂ ਵੀ ਇਸ ਤਰ੍ਹਾਂ ਦੇ ਹਾਲਾਤ ਬਣਦੇ ਨੇ?
ਇਹ ਇਸ ਟਾਈਮ ਤਾਂ ਪਹਿਲੀ ਵਾਰੀ ਇੱਕ ਵਾਰੀ ਅੱਗੇ ਆਇਆ ਸੀ ਪਾਣੀ, ਪਰ ਐਵੇਂ ਦੇ ਹਾਲਾਤ ਨਹੀਂ ਸੀਗੇ ਉਦੋਂ, ਮਤਲਬ ਪਾਣੀ ਜਿਹੜਾ ਥੋੜਾ ਸੀਗਾ ਤੇ ਉਹ ਪਾਣੀ ਜ਼ਮੀਨਾਂ ਪੀ ਗਈਆਂ ਸੀ। ਹੁਣ ਇੱਥੇ ਤਿੰਨ ਚਾਰ ਮੋਘਿਆਂ ਦਾ ਪਾਣੀ ਵੀ ਹੈਗਾ, ਜਿਹੜੇ ਪਿਛਲੇ ਕਿਸਾਨ ਨੇ ਉਹਨਾਂ ਨੇ ਸਾਰੇ ਮਤਲਬ ਮੋਘਿਆਂ ਦਾ ਪਾਣੀ ਵੀ ਅੱਗੇ ਛੱਡਤਾ ਸਾਨੂੰ। ਇਹ ਜ਼ਮੀਨਾਂ ਥੋੜੀਆਂ ਨੀਵੀਆਂ ਨੇ, ਇੱਧਰ ਵੀ ਮੋਘੇ ਹੈਗੇ ਨੇ, ਨਹਿਰਾਂ ਕਿਸੇ ਬੰਦ ਨਹੀਂ ਕੀਤੀਆਂ ਜੀ, ਮੋਘੇ ਸਾਰੇ ਇੱਥੇ ਚੱਲਦੇ ਰਹਿਣ। ਅੱਗੇ ਪਿੱਛੇ ਜਿਹੜੀਆਂ ਢਾਣੀਆਂ ਨੇ ਉਹ ਉੱਚੀਆਂ ਨੇ, ਇਹ ਨੀਵੀਂ ਜਗ੍ਹਾ ਜੀ, ਉਹਨਾਂ ਨੇ ਵੀ ਮਤਲਬ ਪਾਣੀ ਜਿਹੜਾ ਸਾਡੇ ਅੱਗੇ ਖੇਤਾਂ ਨੂੰ ਕੱਢਤਾ ਜੀ, ਸਾਡੀਆਂ ਢਾਣੀਆਂ ਡੁੱਬੀਆਂ। ਵੇਖੋ ਮਕਾਨ ਨਵੇਂ ਅਸੀਂ ਤੀਹ ਤੀਹ ਲੱਖ ਮਕਾਨਾਂ ਤੇ ਲਾ ਕੇ ਜਿਹੜੇ ਪੁੱਤਾਂ ਵਾਂਗੂ ਬਾਗ ਪਾਲੇ, ਇਹਨਾਂ ਤੋਂ ਕੋਈ ਇਨਕਮ ਦਾ ਸੋਰਸ ਲੈ ਕੇ ਅੱਜ ਸਾਡੀ ਫਾਈਨੈਂਸ਼ੀਅਲੀ ਹਾਲਾਤ ਇੰਨੇ ਮਾੜੇ ਹੋ ਚੁੱਕੇ ਨੇ ਵੀ ਸਾਡੇ ਜਿਹੜੇ ਬੱਚੇ ਨੇ ਛੋਟੇ ਛੋਟੇ ਤੁਹਾਡੇ ਸਾਹਮਣੇ, ਵੀ ਇਹਨਾਂ ਨੂੰ ਅਸੀਂ ਕਿਵੇਂ ਪੜਾਵਾਂਗੇ, ਕਿਵੇਂ ਲਿਖਾਵਾਂਗੇ, ਕਿਵੇਂ ਅਸੀਂ ਆਪਦੇ ਰੁਜ਼ਗਾਰ ਦੀ ਵਿਵਸਥਾ ਕਰਾਂਗੇ। ਇਹ ਸਾਡੇ ਹਾਲਾਤ ਨੇ। ਹੁਣ ਆ ਤੁਸੀਂ ਦੇਖ ਹੀ ਲਓ ਸਾਹਮਣੇ ਤੁਸੀਂ ਆਏ ਤੇ R M B T V ਦਾ ਮੈਂ ਬੜਾ ਧੰਨਵਾਦੀ ਹਾਂ ਜਿਨ੍ਹਾਂ ਨੇ ਆ ਕੇ ਇੱਥੇ ਸਾਡੀ ਆਵਾਜ਼ ਨੂੰ ਬੁਲੰਦ ਕੀਤਾ। ਤੇ ਅੱਗੇ ਇਹ ਮੈਂ ਅੱਗੇ ਵੀ ਰਿਕੁਐਸਟ ਕਰਾਂਗਾ ਵੀ ਇਸ ਚੈਨਲ ਨੂੰ ਜਿਹੜਾ ਵੱਧ ਤੋਂ ਵੱਧ ਅੱਗੇ ਸਪੋਰਟ ਕਰੋ ਤੇ ਸਾਡੀ ਆਵਾਜ਼ ਹੈ ਜਿਹੜੀ ਸਰਕਾਰ ਤੱਕ ਪਹੁੰਚਾਓ ਜੀ।
ਜਿਵੇਂ ਕਿ ਬਾਈ ਜੀ ਕੁਦਰਤੀ ਹਾਲਾਤ ਨੇ, ਕੁਦਰਤ ਕੁਦਰਤ ਨੂੰ ਤਾਂ ਆਪਾਂ ਕੁਝ ਨਹੀਂ ਕਹਿ ਸਕਦੇ, ਪਰ ਕਿਤੇ ਨਾ ਕਿਤੇ ਸਰਕਾਰ ਤੋਂ ਇਹ ਉਮੀਦ ਹੁੰਦੀ ਕਿ ਸਰਕਾਰ ਸਾਡੀ ਗੱਲ ਸੁਣੇਗੀ, ਸਾਡੀ ਕੋਈ ਸਾਨੂੰ ਫੈਸਿਲਿਟੀ ਪ੍ਰੋਵਾਈਡ ਕਰਵਾਏਗੀ।
ਹਾਂਜੀ।
ਕੀ ਲੱਗਦਾ ਕਿ ਸਰਕਾਰਾਂ ਦਾ ਜੇ ਅੱਜ ਦਾ ਹਾਲਾਤ ਵੇਖੀਏ ਤਾਂ ਕੀ ਹੈ ਇਸ ਚੀਜ਼ ਦੇ?
ਇਹ ਸਰ ਨੌ ਦਿਨ ਹੋ ਗਏ ਬਾਰਿਸ਼ ਆਈ ਨੂੰ, ਅਜੇ ਤੱਕ ਸਰਕਾਰ ਦਾ ਕੋਈ ਬੰਦਾ ਨਹੀਂ ਪਹੁੰਚਾ, ਹਲਕਾ ਇੰਚਾਰਜ ਨਹੀਂ ਪਹੁੰਚਾ, ਕੋਈ ਸਾਰ ਲੈਣ ਨਹੀਂ ਆਇਆ। ਐਸਡੀਐਮ ਸਾਹਿਬ ਆਏ, ਮੌਕਾ ਵੇਖ ਕੇ ਉਹ ਵੀ ਖਾਲੀ ਚਲੇ ਗਏ। ਕੁਛ ਨਹੀਂ ਉਹਨਾਂ ਦੇ ਬਈ ਇਹ ਅਸੀਂ ਆਹ ਕਰਾਂਗੇ ਜਾਂ ਗੁਰਦਾਵਰੀ ਕਰਾਵਾਂਗੇ, ਕੋਈ ਤੁਹਾਨੂੰ ਦਿਆਂਗੇ ਮੁਆਵਜ਼ਾ, ਕੋਈ ਆਸ ਨਹੀਂ। ਇਹ ਹੁਣ ਕੱਲਾ ਬਾਗ ਇਸ ਸਾਲ ਦੀ ਫਸਲ ਨਹੀਂ, ਇਹ ਉਮਰ ਪੈਂਤੀ ਸਾਲ ਹੈ ਬਾਗ ਦੀ।
ਹੂੰ
ਹਾਂ, ਪੈਂਤੀ ਸਾਲਾਂ ਵਾਸਤੇ ਅਸੀਂ ਤਾਂ ਜਾਂਦੇ ਪਏ ਹਾਂ।
ਇੱਕ ਤਾਂ ਪੈਂਤੀ ਸਾਲ ਤੁਸੀਂ ਇਹ ਬਾਗ ਨੂੰ ਪਾਲਿਆ, ਇਹਨੂੰ ਵੱਡਾ ਕੀਤਾ, ਹੁਣ ਇਹ ਆਮਦਨ ਦੇਣ ਤੇ ਤਿਆਰ ਹੈ, ਪਰ ਜਦ ਇਹ ਸੁੱਕਦਾ, ਇੱਥੇ ਨਵਾਂ ਲਾਓਗੇ ਤਾਂ ਪੈਂਤੀ ਸਾਲ ਫੇਰ ਲੱਗਣਗੇ।
ਹਾਂਜੀ, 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 ਲੱਗਦਾ ਟਾਈਮ।
ਮਤਲਬ ਪੈਂਤੀ ਤੋਂ ਤੁਸੀਂ ਸੱਤਰ ਸਾਲ ਪਿੱਛੇ ਜਾਂਦੇ ਹੋ।
ਹਾਂ, ਪਿੱਛੇ ਚਲੇ ਗਏ ਸੱਤਰ ਸਾਲ। ਇਹ ਤਾਂ ਕਿੰਨੇ ਹੋਇਆ, ਜੇ ਫਸਲ ਦੀ ਆਸ ਹੁੰਦੀ ਜ਼ਿਮੀਂਦਾਰ ਨੂੰ, ਤੇ ਅਸੀਂ ਹੁਣ ਜਦੋਂ ਤੋਂ ਪੱਖੇ ਚਲਾਏ ਨੇ, ਨੌ ਦਿਨ ਹੋ ਗਏ ਪੱਖੇ ਚੱਲਦੇ ਨੂੰ, ਕੋਈ ਸੁਵਿਧਾ ਡੀਜ਼ਲ ਦੀ ਨਹੀਂ, ਕੋਈ ਕਿਸੇ ਤਰ੍ਹਾਂ ਦੀ ਕੋਈ ਸੁਵਿਧਾ ਨਹੀਂ ਦੇ ਰਹੀ, ਕਿਸੇ ਪਾਸੋਂ ਨਹੀਂ ਆ ਰਿਹਾ। ਨਹੀਂ ਤਾਂ ਸਾਨੂੰ ਮੋਟਰਾਂ ਦਿੰਦੇ ਨੇ, ਮੋਟਰਾਂ ਛੋਟੀਆਂ।
ਹੂੰ
ਹਾਂਜੀ, ਸਾਡੇ ਕੋਲ ਲਾਈਟ ਦਾ ਹੈ ਨਹੀਂ ਪ੍ਰਬੰਧ, ਕਿੱਥੇ ਕੱਢੀਏਗਾ, ਸੁਵਿਧਾ ਹੈ ਨਹੀਂ ਪਾਣੀ ਕੱਢਣ ਦੀ, ਕਿੱਥੇ ਲੈ ਕੇ ਜਾਈਏ ਪਾਣੀ ਨੂੰ।
ਹੂੰ ਜਿਵੇਂ ਕਿ ਇੱਥੇ ਦੱਸ ਰਹੇ ਸੀ ਕਿ ਐਸਡੀਐਮ ਸਾਹਿਬ ਵੀ ਇੱਥੇ ਪਹੁੰਚੇ ਸੀਗੇ, ਫਿਰ ਐਸਡੀਐਮ ਸਾਹਿਬ ਨੇ ਕੀ ਪ੍ਰੋਵਾਈਡ ਕਰਵਾਇਆ?
ਹਾਂਜੀ,
ਕੋਈ ਪੱਖੇ ਵਗੈਰਾ ਜੇ ਇਹਨੂੰ ਪਾਣੀ ਦੀ ਕੋਈ ਸੋਲੂਸ਼ਨ ਦੱਸਿਆ ਹੋਵੇ ਕਿ ਇਹਨੂੰ ਪਾਣੀ ਨੂੰ ਬਾਹਰ ਕੱਢੀਏ, ਕਿਵੇਂ ਕੱਢੀਏ?
ਕੁਛ ਹੀ ਨਹੀਂ ਦੱਸ ਕੇ ਗਏ ਜੀ, ਬਸ ਮੌਕਾ ਵੇਖ ਕੇ ਵਾਪਸ।
ਕੁਛ ਨਹੀਂ ਦਿੱਤਾ ਜੀ ਉਹਨਾਂ ਨੇ। ਮੋਟਰਾਂ ਭੇਜੀਆਂ ਜੀ, ਉਹ ਉਹ ਸਾਡੇ ਚੱਲਦੀਆਂ ਹੀ ਨਹੀਂ ਜੀ। ਉੱਥੇ ਸਿੰਗਲ ਫੇਸ ਇੱਥੇ ਲਾਈਟ ਹੈਗੀ ਜੀ, ਥ੍ਰੀ ਫੇਸ ਮੋਟਰਾਂ ਭੇਜਤੀਆਂ, ਕਿਵੇਂ ਚੱਲਣਗੀਆਂ ਜੀ? ਉਸ ਤੋਂ ਬਾਅਦ ਕੋਈ ਮਤਲਬ ਕਿਸੇ ਦੀ ਡਿਊਟੀ ਨਹੀਂ ਅਧਿਕਾਰੀ ਦੀ ਫਿਕਸ ਕੀਤੀ। ਇੱਕ ਸਰਕਾਰ ਕਹਿੰਦੀ ਡਿਵਰਸੀਫਿਕੇਸ਼ਨ ਕਰੋ, ਅਸੀਂ ਉਹ ਡਿਵਰਸੀਫਿਕੇਸ਼ਨ ਕਰਕੇ ਬਾਗ ਲਾਏ ਜੀ ਵੀ ਪਾਣੀ ਦੀ ਬਚਤ ਕੀਤੀ ਜਾਵੇ, ਬਾਕੀ ਫਸਲਾਂ ਅਸੀਂ ਮਤਲਬ ਇੱਥੇ ਸਾਡੀ ਹੋਰ ਹੋ ਹੀ ਨਹੀਂ ਸਕਦੀ। ਸਰਕਾਰ ਕਹਿੰਦੀ ਫਰੂਟ ਪੈਦਾ ਕਰੋ, ਅਸੀਂ ਫਰੂਟ ਪੈਦਾ ਕੀਤਾ, ਅੱਜ ਸਾਡੀ ਸਰਕਾਰ ਬਾਂਹ ਹੀ ਨਹੀਂ ਫੜ ਰਹੀ।
ਹੂੰ
ਤੇ ਕਿਵੇਂ ਕੰਮ ਮਤਲਬ ਅਸੀਂ ਕਿਵੇਂ, ਸਾਡੇ ਹਾਲਾਤ ਤੁਸੀਂ ਦੇਖ ਲਓ ਮੌਕੇ ਤੇ ਆ ਦੇਖ ਲਓ, ਪਾਣੀ ਤੁਹਾਨੂੰ ਦੇਖ ਲੈਣਾ ਕਿੰਨ ਵਿੱਚ ਵੜ ਕੇ ਵੀ ਕਿਵੇਂ ਕਦੋਂ ਇਹ ਸੁੱਕੂਗਾ, ਕਦੋਂ ਇਹ ਮਤਲਬ ਪਾਣੀ ਨਿਕਲੂਗਾ ਤੇ ਕਦੋਂ ਅਸੀਂ ਜਿਹੜਾ ਦੁਬਾਰਾ ਮਤਲਬ ਇਹਨੂੰ ਕਰਾਂਗੇ ਸਹੀ।
ਹੂੰ
ਇਹ ਤੁਹਾਨੂੰ ਮੌਕੇ ਦੇ ਹਾਲਾਤ ਨੇ ਤੁਹਾਡੇ ਸਾਹਮਣੇ ਜੀ।
ਜਿਵੇਂ ਕਿ ਅਬੋਹਰ ਨੂੰ ਕੈਲੀਫੋਰਨੀਆ ਆਫ ਪੰਜਾਬ ਦੇ ਨਾਲ ਜਾਣਿਆ ਜਾਂਦਾ ਹੈ, ਇਹ ਪੰਜਾਬ ਹੈ ਆਪਣਾ ਕੈਲੀਫੋਰਨੀਆ ਆਫ ਪੰਜਾਬ, ਜਿੱਥੇ ਕਿ ਕਿੰਨੂ ਦੀ ਕਾਸ਼ਤ ਕੀਤੀ ਜਾਂਦੀ ਹੈ, ਪਰ ਅੱਜ ਇਹ ਹਾਲਾਤ ਨੇ ਕੈਲੀਫੋਰਨੀਆ ਦੇ।
ਕੈਲੀਫੋਰਨੀਆ ਸੀਗਾ ਸਾਰੇ, ਪਰ ਕੈਲੀਫੋਰਨੀਆ ਸਰਕਾਰ ਸੰਭਾਲੇ ਤਾਂ ਹੈਗਾ ਕੈਲੀਫੋਰਨੀਆ। ਅਸੀਂ ਬਣਾਇਆ ਸੀ ਕੈਲੀਫੋਰਨੀਆ ਵਿਭਿੰਨ, ਕਹਿੰਦੇ ਸੀ ਖੇਤੀ ਵਿਭਿੰਨਤਾ ਲਿਆਓ, ਖੇਤੀ ਵਿੱਚ ਵਿਭਿੰਨਤਾ ਲਿਆ ਕੇ ਇਹ ਕਪਾਹ ਬੈਲਟ ਹੁੰਦੀ ਸੀ ਪਹਿਲਾਂ, ਇੱਥੇ ਚਿੱਟੀ ਮੱਖੀ ਦਾ ਹਮਲਾ ਹੁੰਦਾ ਸੀ, ਕਪਾਹ ਹੁਣੋਂ ਹਟ ਗਈ, ਕਿਸਾਨ ਉਦੋਂ ਵੀ ਮਾਰੇ ਗਏ। ਉੱਥੋਂ ਵਿਭਿੰਨਤਾ ਲਿਆ ਕੇ ਅਸੀਂ ਬਾਗ ਪੈਦਾ ਕੀਤੇ ਜੀ। ਹਰ ਸੱਤ ਸਾਲ ਚ ਬਾਗ ਅਸਲੀ ਤਿਆਰ ਹੁੰਦਾ ਜੀ ਤੇ ਪੈਂਤੀ ਸਾਲ ਦੀ ਉਮਰ ਹੈਗੀ ਹੈ, ਤੇ ਸੱਤ ਸਾਲ ਦੇ ਵਿੱਚ ਬਾਗ ਤਿਆਰ, ਅਸੀਂ ਵਿਭਿੰਨਤਾ ਲਿਆ ਕੇ ਬਾਗ ਤਿਆਰ ਕੀਤੇ, ਫਰੂਟ ਪੈਦਾ ਕੀਤਾ। ਫਿਰ ਪਹਿਲੀ ਸਮੱਸਿਆ ਸਾਨੂੰ ਉੱਥੇ ਸਰਕਾਰ ਨੇ ਮੰਡੀਕਰਨ ਨਹੀਂ ਦਿੱਤਾ ਫਰੂਟ ਪੈਦਾ ਕਰਕੇ ਵੀ। ਕਿਸਾਨ ਨੂੰ ਤਾਂ ਹਰ ਥਾਂ ਤੇ ਮਾਰ ਹੈਗੀ ਹੈ, ਜੇ ਕਪਾਹ ਪੈਦਾ ਕਰ ਲਈ ਤਾਂ ਵੀ ਮਾਰ ਹੈ, ਜੇ ਫਰੂਟ ਪੈਦਾ ਕਰ ਲਿਆ ਤਾਂ ਵੀ ਮਾਰ ਹੈ, ਉਹਨੂੰ ਵੇਚਣਾ ਆਪ ਨੂੰ ਹੀ ਪੈਣਾ ਹੈ, ਚਾਹੇ ਮੰਦਾ ਵਿਕੇ ਤੇ ਚਾਹੇ ਸੁੱਟਣਾ ਪੈਂਦਾ ਜੀ, ਵੇਚਣਾ ਕੀ ਪੈਂਦਾ ਹੈ।
ਇਸ ਕਰਕੇ ਸਰਕਾਰ ਅੱਗੇ ਇਹੀ ਸਾਡੀ ਤਾਂ ਬੇਨਤੀ ਹੈਗੀ ਵੀ ਇਹ ਕਹਿੰਦੇ ਸੀ ਜੀ ਇਹ ਤਾਂ ਆਮ ਆਦਮੀ ਦੀ ਸਰਕਾਰ ਹੈਗੀ ਏ, ਨਾ ਕਿ ਕੋਈ ਵੱਡਿਆਂ ਦੀ ਸਰਕਾਰ ਹੈ, ਇਹ ਤਾਂ ਆਮ ਲੋਕਾਂ ਦੀ ਸਰਕਾਰ ਹੈਗੀ ਏ। ਅਸੀਂ ਆਮ ਲੋਕਾਂ 'ਚ ਨਹੀਂ ਹੁੰਦੇ ਕਿ ਅਸੀਂ ਅਮਰੀਕਾ 'ਚ ਰਹਿੰਦੇ ਹਾਂ ਕਿ ਅਸੀਂ ਵੀ ਇਸੇ ਪੰਜਾਬ 'ਚ ਹੀ ਰਹਿੰਦੇ ਹਾਂ, ਦੀਵਾਨ ਖੇੜਾ ਪਿੰਡ ਦੇ ਵਿੱਚ ਰਹਿੰਦੇ ਹਾਂ। ਸੋ ਸਰਕਾਰ ਅੱਗੇ ਬੇਨਤੀ ਹੈਗੀ ਤੇ ਇਹ ਆਮ ਆਦਮੀ ਦੀ ਸਰਕਾਰ ਹੈ ਤਾਂ ਆਮ ਲੋਕਾਂ ਦੀ ਗੱਲ ਸੁਣੀ ਜਾਵੇ ਗਰਾਊਂਡ ਲੈਵਲ ਤੇ। ਗਰਾਊਂਡ ਲੈਵਲ ਤੇ ਆ ਕੇ ਅਧਿਕਾਰੀਆਂ ਨੂੰ ਭੇਜ ਕੇ ਇੱਕ ਤਾਂ ਇਹਦੀ ਸਪੈਸ਼ਲ ਗਿਰਦਾਵਰੀ ਕਰਾਈ ਜਾਵੇ, ਇੱਕ ਬਣਦਾ ਮੁਆਵਜ਼ਾ ਦਿੱਤਾ ਜਾਵੇ। ਜੇ ਉਹ ਨਹੀਂ ਦੇ ਸਕਦੇ ਤਾਂ ਸਾਨੂੰ ਘੱਟੋ ਘੱਟ ਕੋਈ ਸਾਧਨ ਤਾਂ ਪ੍ਰੋਵਾਈਡ ਕਰਾਏ ਜਾਣ ਜਾਂ ਸਾਡੇ ਅਗਲੀ ਸਮੱਸਿਆ ਦਾ ਹੱਲ ਕੀਤਾ ਜਾਵੇ, ਲੰਬੀ ਸਮੱਸਿਆ ਦਾ, ਕੋਈ ਪਾਈਪ ਲਾਈਨ, ਕੋਈ ਬੋਰਿੰਗ ਦਾ ਸਿਸਟਮ, ਕੋਈ ਕਿਸੇ ਤਰ੍ਹਾਂ ਦੀ ਸਾਰ ਲਈ ਜਾਵੇ ਸਾਡੀ।
ਹੂੰ
ਤੇ ਸਰਕਾਰ ਅੱਗੇ ਸਾਡੀ ਤਾਂ ਇਹੀ ਬੇਨਤੀ ਹੈ, ਨਹੀਂ ਤਾਂ ਕਿਸਾਨ ਤਾਂ ਆਤਮ ਹੱਤਿਆ ਕ- ਕਰਿਆ ਕਰਨ ਲਈ ਮਜਬੂਰ ਹੋ ਜਾਏਗਾ।
ਜਿਵੇਂ ਕਿ ਪਿਛਲੇ ਸੀਜ਼ਨ ਦੇ ਵਿੱਚ ਦੇਖਿਆ ਸੀ ਕਿ ਇੱਥੇ ਸੋਕੇ ਦੇ ਨਾਲ ਬਾਗ ਕਾਫੀ ਖਰਾਬ ਹੋਏ ਸੀਗੇ। ਪਿਛਲੇ ਸਾਲ ਸੋਕੇ ਦੇ ਨਾਲ ਖਰਾਬ ਹੋਏ, ਇਸ ਸਾਲ ਇਹ ਪਾਣੀ ਦੇ ਨਾਲ ਖਰਾਬ ਹੋਏ, ਤੇ ਫਿਰ ਕਿਸਾਨ ਇਸ ਤੋਂ ਇਲਾਵਾ ਕੀ ਉਗਾ ਸਕਦਾ ਇੱਥੇ?
ਉਹ ਸਰ ਕਾਰਨ ਇਹ ਸੀ ਸੋਕੇ ਨਾਲ ਖਰਾਬ ਹੋਏ ਸੀ, ਕੁਛ ਤਾਂ ਇੱਥੇ ਮਤਲਬ ਟੈਂਪਰੇਚਰ ਜ਼ਿਆਦਾ ਰਹਿੰਦਾ, ਕੁਛ ਪਾਣੀ ਉੱਚੇ ਆ ਗਏ ਜ਼ਮੀਨ ਦੇ, ਮਤਲਬ ਗਰਾਊਂਡ ਲੈਵਲ ਦੇ ਉਹ। ਪਰ ਫਿਰ ਵੀ ਅਸੀਂ ਬੜੀ ਮਿਹਨਤ ਕਰਕੇ, ਦਵਾਈਆਂ ਦਵਾਈਆਂ ਪਾ ਕੇ, ਖਰਚਾ ਕਰਕੇ ਬਾਗਾਂ ਨੂੰ ਪ੍ਰਚਲਿਤ ਰੱਖਿਆ ਹੈ ਮੌਕੇ ਤੇ। ਤੇ ਪ੍ਰਚਲਿਤ ਰੱਖ ਕੇ ਵੀ ਅਗਰ ਸਾਡੀ ਸਾਰ ਨਹੀਂ ਲੈ ਲਈ ਜਾਂਦੀ ਤਾਂ ਕਿਸਾਨ ਕਿੱਧਰ ਜਾਏਗਾ ਫਿਰ? ਉਹਦੇ ਖਰਚੇ ਬਹੁਤ ਹੈ ਜੀ, ਛੋਟੇ ਛੋਟੇ ਬੱਚੇ ਪੜਾਉਣੇ ਹੁੰਦੇ, ਰੋਟੀ ਵੀ ਖਾਣੀ ਹੈ ਉਹਨੇ। ਕਿਸਾਨ ਕਹਿੰਦੇ ਆਤਮ ਹੱਤਿਆ ਹੁੰਦੀਆਂ, ਐਵੇਂ ਹੁੰਦੀਆਂ ਜੀ ਆਤਮ ਹੱਤਿਆਵਾਂ। ਹਾਂ, ਐਵੇਂ ਹੁੰਦੀਆਂ, ਇਹ ਹਾਲਾਤ ਵੇਖ ਕੇ ਹੁੰਦੀਆਂ ਆਤਮ ਹੱਤਿਆਵਾਂ। ਕਿਸਾਨ ਮਜਬੂਰ ਹੋ ਗਿਆ ਜੀ ਆਤਮ ਹੱਤਿਆਵਾਂ ਕਰਨ ਲਈ, ਕੀ ਕੀਤਾ ਜਾਵੇ?
ਹੂੰ
ਸਰਕਾਰਾਂ ਨੇ ਤਾਂ ਸਟੇਜਾਂ ਤੇ ਕਹਿਣਾ ਹੁੰਦਾ ਹੈ, ਇੱਥੇ ਆ ਕੇ ਕੋਈ ਸਾਰ ਹੀ ਨਹੀਂ ਲੈਂਦਾ ਗਰਾਊਂਡ ਲੈਵਲ ਤੇ।
ਬਈ ਅੱਜ ਜੋ ਇਹ ਹਾਲਾਤ ਬਣੇ ਹੋਏ ਆ, ਜਿਵੇਂ ਕਿ ਸਰਕਾਰ ਤਾਂ ਕਹਿ ਦਿੰਦੀ ਹੈ ਕਿ ਕਾਫੀ ਕੁਝ ਕਿਸਾਨਾਂ ਨੂੰ ਦਿੱਤਾ ਜਾ ਰਿਹਾ, ਕਿਸਾਨਾਂ ਦੇ ਹੱਕ ਵਿੱਚ ਇਹ ਸਰਕਾਰ ਕੰਮ ਕਰ ਰਹੀ ਹੈ, ਫਿਰ ਇਹੋ ਜਿਹੇ ਹਾਲਾਤ ਜਦੋਂ ਬਣ ਜਾਂਦੇ ਨੇ ਤਾਂ ਕਿਸਾਨ ਦੇ ਦਿਲ ਤੇ ਕੀ ਬੀਤਦੀ ਹੈ?
ਇਹ ਤੁਸੀਂ ਤੁਹਾਡੇ ਸਾਹਮਣੇ ਹੀ ਹੈ, ਕੋਈ ਨੁਮਾਇੰਦਾ ਨਹੀਂ ਸਰਕਾਰ ਦਾ ਪਹੁੰਚਾ। ਪਿਛਲੇ ਸਾਲ, ਪਿਛਲੇ ਦੋ ਸਾਲਾਂ ਪਹਿਲਾਂ ਮ, ਕਪਾਹ ਦੀ ਫਸਲ ਖਰਾਬ ਹੋਈ ਨਰਮੇ ਦੀ, ਸਪੈਸ਼ਲ ਗੁਰਦਾਵਰੀਆਂ ਹੋਈਆਂ, ਕੋਈ ਅੱਜ ਤੇ ਮੁਆਵਜ਼ਾ ਨਹੀਂ।
ਹੂੰ
ਤੇ ਅੱਜ ਹੀ ਉਹ ਸਾਨੂੰ ਵਿਸ਼ਵਾਸ ਤਾਂ ਉਹ ਹੀ ਦੇਣਗੇ, ਗੁਰਦਾਵਰੀ ਤੁਹਾਡੀ ਹੋ ਗਈ ਜੀ, ਤੁਹਾਡਾ ਆਊਗਾ ਮੁਆਵਜ਼ਾ ਆਊਗਾ।
ਹੂੰ
ਦੋ ਸਾਲ ਪਹਿਲਾਂ ਉਹ ਤਾਂ ਅੱਜ ਸਰਕਾਰ ਨੇ ਸਾਨੂੰ ਮੁਹੱਈਆ ਨਹੀਂ ਕਰਾਇਆ ਜਿਹੜੀ ਸਪੈਸ਼ਲ ਗੁਰਦਾਵਰੀਆਂ ਹੋਈਆਂ।
ਹੂੰ
ਅੱਜ ਉਹ ਕੀ ਅਸੀਂ ਕੀ ਆਸ ਰੱਖ ਸਕਦੇ ਹਾਂ ਬਸ ਸਾਨੂੰ ਇੱਕ ਦੇਣਗੇ?
ਹੂੰ ਜਿਵੇਂ ਕਿ ਤੁਹਾਡੇ ਇੱਥੇ ਜਾਖੜ ਸਾਹਿਬ ਦਾ ਏਰੀਆ, ਇਹ ਅਬੋਹਰ ਏਰੀਆ ਜਾਖੜ ਸਾਹਿਬ ਦਾ ਵੱਜਦਾ ਕਿ ਜਾਖੜ ਸਾਹਿਬ ਦੀ ਇਸ ਏਰੀਆ ਦੇ ਵਿੱਚ ਤੂਤੀ ਬੋਲਦੀ ਹੈ। ਜਾਖੜ ਸਾਹਿਬ ਸੈਂਟਰ ਦੇ ਵਿੱਚ ਵੀ ਕਾਫੀ ਨੇੜਤਾ ਰੱਖਦੇ ਨੇ ਮੋਦੀ ਸਾਹਿਬ ਨਾਲ। ਆ ਪਿਛਲੇ ਦੋ ਦਿਨ ਪਹਿਲਾਂ ਮੋਦੀ ਸਾਹਿਬ ਦਾ ਬਿਆਨ ਵੀ ਹੋਇਆ ਕਿ ਸਾਡੀ ਸਰਕਾਰ ਕਿਸਾਨਾਂ ਦੇ ਹੱਕ 'ਚ ਕੰਮ ਕਰ ਰਹੀ ਹੈ, ਤੇ ਫਿਰ ਜਾਖੜ ਸਾਹਿਬ ਇੱਥੇ ਪਹੁੰਚੇ ਨੇ? ਤੁਹਾਡੇ ਕੋਲ ਕੋਈ ਜਾਖੜ ਸਾਹਿਬ ਦਾ ਬਿਆਨ ਆਇਆ ਹੋਵੇ ਇਸ ਬਾਰੇ ਵੀ ਅਸੀਂ ਕਿਸਾਨਾਂ ਦੇ ਲਈ ਆ ਕੁਝ ਕਰ ਰਹੇ ਹਾਂ?
ਪਹੁੰਚੇ ਜੀ
ਐਮ ਸਾਹਿਬ, ਐਮਪੀ ਆਪਣੇ ਐਮਐਲ ਸਾਹਿਬ ਇਹ ਸੰਦੀਪ ਜੀ ਤਾਂ ਪਹੁੰਚੇ ਨਾ, ਪਰ ਮੌਕਾ ਵੇਖ ਕੇ ਮੂਵੀਆਂ ਬਣਾ ਕੇ ਤੇ ਵਾਪਸ ਚਲੇ ਗਏ।
ਅੱਗੇ ਕੁਝ ਨਹੀਂ ਹੋਇਆ ਜੀ।
ਨਹੀਂ, ਉਹ ਵੀ ਸਾਨੂੰ ਇਹੀ ਗੱਲ ਕਹਿ ਕੇ ਕੋਈ ਤੁਹਾਡਾ ਪੱਕਾ ਸੋਲੂਸ਼ਨ ਨਿਕਲਣਾ ਚਾਹੀਦਾ ਵੀ ਅਸੀਂ ਤਾਂ ਸਰਕਾਰ ਚ ਹੈ ਨਹੀਂ ਗਏ, ਬਜਟ ਸਰਕਾਰ ਕੋਲ ਹੁੰਦਾ ਹੈ, ਕੋਈ ਪੱਕਾ ਸੋਲੂਸ਼ਨ ਪਾਈਪਲਾਈਨ ਦਾ ਜਾਂ ਬੋਰਿੰਗ ਦਾ ਉਹ ਸਰਕਾਰਾਂ ਕੋਲ ਪੈਸਾ ਹੁੰਦਾ, ਉਹ ਹੀ ਕਰ ਸਕਦੀਆਂ, ਵੀ ਅਸੀਂ ਤਾਂ ਆਪੋਜੀਸ਼ਨ ਦੇ ਵਿੱਚ ਹੈਗੇ ਹਾਂ।
ਪਰ ਸੈਂਟਰ 'ਚ ਹੱਥ ਤਾਂ ਹੈ ਉਹਨਾਂ ਦਾ।
ਆਏ ਸੀਗੇ ਜ਼ਰੂਰ, ਹਾਂ, ਪਰ ਆਏ ਸੀ, ਪਰ ਉਹ ਕਹਿੰਦੇ ਵੀ ਸ- ਕਰਾਂਗੇ ਤੁਹਾਡਾ, ਸੋ- ਸੋਚਾਂਗੇ ਵੀ ਇਹ ਗਰਾਊਂਡ ਲੈਵਲ ਤੇ।
ਹਾਂ, ਕਰ ਸਕਦੇ ਜੀ, ਸਾਰਾ ਕੁਝ ਕਰ
ਹੂੰ
ਹਾਂ, ਵਿਸ਼ਵਾਸ ਆਸ਼ਵਾਸਨ ਦੇ ਗਏ ਸਾਨੂੰ ਵੀ ਸੋਚਾਂਗੇ ਤੁਹਾਡਾ।
ਬਾਈ ਜੀ, ਜਿਵੇਂ ਕਿ ਘੁਬਾਇਆ ਸਾਹਿਬ ਇੱਥੋਂ ਦੇ ਐਮਪੀ ਨੇ, ਕੋਈ ਉਹਨਾਂ ਦੇ ਐਮਪੀ ਫੰਡ ਚੋਂ ਕੁਝ ਕੀ ਦਿੱਤੇ ਹੋਏ ਵੀ ਪੱਖੇ ਵਗੈਰਾ ਜਾਂ ਡੀਜ਼ਲ ਵਗੈਰਾ ਦਿੱਤਾ ਹੋਵੇ?
ਕੋਈ ਨਹੀਂ ਆਇਆ ਜੀ, ਕੋਈ ਨਹੀਂ ਪਹੁੰਚਿਆ। ਉਹਨਾਂ ਦਾ ਫੰਡ ਕਿੱਥੋਂ? ਹੁਣ ਅੱਜ ਕਹਿ ਰਹੇ ਜੇ ਕਿ ਆ ਰਹੇ ਜੀ, ਆ ਰਹੇ। ਕੌਣ ਆ ਰਿਹਾ ਜੀ? ਨੌਂ ਦਿਨ ਹੋ ਗਏ, ਕਦੋਂ ਆਣਗੇ? ਜਦੋਂ ਮਰ ਗਏ।
ਅੱਛਾ, ਨੌਂ ਦਿਨ ਬਾਅਦ ਅੱਜ ਆ ਰਹੇ ਆ।
ਅੱਜ ਆ ਰਹੇ ਜੀ। ਮੰਨ ਲਓ ਅੱਜ ਹੁਣ ਮੈਸੇਜ ਲੱਗਿਆ, ਕਹਿੰਦੇ ਘੁਬਾਇਆ ਸਾਹਿਬ ਆ ਰਹੇ ਨੇ। ਕੀ ਉਹਨਾਂ ਨੂੰ ਪਹਿਲਾਂ ਨਹੀਂ ਪਤਾ ਲੱਗਿਆ ਇੱਥੇ ਵੀ ਅਸੀਂ ਵੀ ਉਹਨਾਂ ਦੇ ਏਰੀਆ ਦੇ ਵਿੱਚ ਆਉਂਦੇ ਜਾਂ ਅਸੀਂ ਪਾਕਿਸਤਾਨ ਵਿੱਚ ਵਸਦੇ ਹਾਂ? ਇੱਥੇ ਅਸੀਂ ਫਿਰੋਜ਼ਪੁਰ ਹਲਕੇ ਦੇ ਵਾਸੀ ਹਾਂ, ਸਾਡਾ ਵੀ, ਅਸੀਂ ਵੀ ਵੋਟਾਂ ਪਾਉਂਦੇ ਆ, ਕਿਸੇ ਨੂੰ ਤਾਂ ਪਾਉਂਦੇ ਆ ਜੀ ਅਸੀਂ।
ਹੂੰ ਹੂੰ
ਜਦੋਂ ਵੋਟਾਂ ਦਾ ਟਾਈਮ ਆਉਂਦਾ, ਉਦੋਂ ਤਾਂ ਸਾਡੀ ਬਾਂਹ ਫੜਨ ਆ ਜਾਂਦੇ, ਚੱਲੋ ਜਾਈ ਦਰੀਆਂ ਚੱਕੋ ਸਾਡੀਆਂ। ਅੱਜ ਸਾਡੇ ਕੋਲ ਕੋਈ ਨਹੀਂ ਪਹੁੰਚ ਰਿਹਾ ਜੀ। ਅਸੀਂ ਤਾਂ ਪਹਿਲਾਂ ਹੀ ਮਰੇ ਪਏ ਆ ਜੀ, ਤੇ ਰਹਿੰਦਾ ਇਹਨਾਂ ਨੇ ਮਾਰ ਛੱਡਿਆ ਜਿਹੜੇ ਬਦਲਾਅ ਲਏ ਜੀ, ਵੀ ਕੋਈ ਆਇਆ ਹੀ ਨਹੀਂ ਨੁਮਾਇੰਦਾ ਜੀ ਵੀ ਇਹਦੀ ਵਿਵਸਥਾ ਕਰਾਈ ਜਾਵੇ, ਇਹਨੂੰ ਪਾਣੀ ਨੂੰ ਬਾਹਰ ਕਢਾਇਆ ਜਾਵੇ, ਕਿਤੇ ਹੋਰ ਇਹਦਾ ਸਿਸਟਮ ਬਣਾ ਕੇ ਪਾਈਪਲਾਈਨ ਪਾ ਕੇ ਇਹਨਾਂ ਨੂੰ ਜਿਹੜੇ ਆ ਮਰ ਰਹੇ ਇਹਨਾਂ ਨੂੰ ਤਾਂ ਜਿਵਾਇਆ ਜਾਵੇ, ਬਾਗ ਨੂੰ ਤਾਂ ਬਚਾਇਆ ਜਾਵੇ। ਬਾਕੀ ਗਰਦੌਰੀਆਂ ਦਾ ਸਾਰਾ ਕੁਝ ਚੱਲਦਾ ਹੀ ਰਹਿਣਾ, ਮੁਆਵਜ਼ੇ ਆਉਣੇ ਜਾਂ ਨਹੀਂ ਆਉਣੇ।
ਹੂੰ
ਜੋ ਅੱਜ ਮੌਕੇ ਦੇ ਹਾਲਾਤ ਨੇ, ਇਹ ਇਹਦੇ ਵਾਸਤੇ ਸਾਡੇ ਮਤਲਬ ਸਾਡੇ ਵਾਸਤੇ ਵਿਵਸਥਾ ਕੀਤੀ ਜਾਵੇ ਇਹਦੀ ਛੇਤੀ। ਜੋ ਨੌਂ ਦਿਨ ਹੋ ਗਏ, ਅੱਜ ਤੱਕ ਕੋਈ ਨਹੀਂ ਬੰਦਾ ਇੱਥੇ ਸਾਡੀ ਬਾਂਹ ਫੜਨ ਨਹੀਂ ਆਇਆ ਹੈਗਾ ਜੀ।
ਬਾਈ ਜੀ, ਕਿੰਨੀ ਜ਼ਮੀਨ ਹੈ ਤੁਹਾਡੇ ਕੋਲ?
ਮੇਰੇ ਕੋਲ ਇੱਥੇ ਚਾਰ ਕਿੱਲੇ ਹੈਗੇ ਜੀ।
ਤੇ ਚਾਰ ਦੇ ਚਾਰ ਕਿੱਲਿਆਂ 'ਚ ਹੀ ਪਾਣੀ ਖੜਾ ਹੈ?
ਹਾਂਜੀ, ਆਹ ਮਕਾਨ ਪਾਇਆ ਸੀ ਜੀ, ਇਹ ਸਾਰਾ ਡੁੱਬ ਗਿਆ ਸੀ ਜੀ।
ਤੇ ਫਿਰ ਇਸ ਤੋਂ ਇਲਾਵਾ ਰੋਟੀ ਦਾ ਸੋਰਸ ਕੀ ਹੈ? ਮੰਨ ਲਾ ਇਹ ਤਾਂ ਹੁਣ ਲਗਭਗ ਸੁੱਕਣ ਨੂੰ ਤਿਆਰ ਹੋ ਚੁੱਕੇ ਨੇ ਬਾਗ, ਫਿਰ ਇਸ ਤੋਂ ਇਲਾਵਾ ਕੀ?
ਵੇਖੋ ਜੀ ਕੀ ਕੀਤਾ ਜਾਵੇ, ਸਾਰੇ ਆ ਕੇ ਚਲੇ ਗਏ, ਕਿਸੇ ਨੇ ਕੋਈ ਸਹਾਇਤਾ ਦੀ ਮੰਗ ਨਹੀਂ ਕੀਤੀ, ਸਾਨੂੰ ਕੁਝ ਹੀ ਨਹੀਂ ਦੇ ਕੇ ਗਏ। ਡੀਸੀ ਐਸਡੀਐਮ ਸਾਹਿਬ ਆਏ ਹੈਗੇ ਨੇ, ਵੇਖ ਕੇ ਚਲੇ ਗਏ ਜੀ, ਤੁਹਾਨੂੰ ਆਹ ਦਵਾ ਦਾਂਗੇ, ਆਹ ਦਵਾਂਗੇ, ਸਾਨੂੰ ਕੁਝ ਹੀ ਨਹੀਂ ਮਿਲਾ। ਅੱਜ ਨੌ ਦਿਨਾਂ ਤੋਂ ਟਰੈਕਟਰ ਦੇ ਵਿੱਚ ਆਦਾ ਡੀਜ਼ਲ ਪਾ ਕੇ ਚਲਾ ਰਹੇ ਇਹਨਾਂ ਨੂੰ,
ਹੂੰ ਮਤਲਬ ਗਵਰਨਮੈਂਟ ਵੱਲੋਂ ਕੋਈ ਤੁਹਾਨੂੰ ਪ੍ਰੋਵਾਈਡ ਨਹੀਂ ਕਰਵਾਇਆ?
ਕੋਈ ਕੋਈ ਸਾਨੂੰ ਕੁਝ ਨਹੀਂ ਮਿਲ ਰਿਹਾ ਜੀ।
ਜਿਵੇਂ ਕਿ ਨੋਟਿਸ ਆ ਚੁੱਕੇ ਨੇ ਕਿ ਇਹਨਾਂ ਦੇ ਸਪੈਸ਼ਲ ਗਰਦੌਰੀ ਕਰਵਾਈ ਜਾਵੇਗੀ, ਪਰ ਇਹ ਦੱਸਣ 'ਚ ਇਹ ਵੀ ਆਇਆ ਕਿ ਪਿਛਲੇ ਦੋ ਸਾਲਾਂ 'ਚ ਵੀ ਤੁਹਾਡੀ ਕੋਈ ਗਰਦੌਰੀ ਹੋਈ ਸੀ, ਉਹਦਾ ਮੁਆਵਜ਼ਾ ਹਾਲੇ ਤੱਕ ਨਹੀਂ ਆਇਆ।
ਨਹੀਂ, ਦੋ ਸਾਲ ਪਹਿਲਾਂ ਹੋਇਆ ਸੀ ਆ ਚਿੱਟੀ ਮੱਖੀ ਦਾ ਸ਼ਿਕਾਇਤ ਹੋ ਗਈ ਸੀ ਨਰਮੇ ਤੇ, ਕੋਈ ਮੁਆਵਜ਼ਾ ਨਹੀਂ, ਗੁਰਦਾਵਰੀਆਂ ਹੀ ਰਹਿ ਗਈਆਂ।
ਹੂੰ
ਸਪੈਸ਼ਲ ਗੁਰਦਾਵਰੀ ਆਖੇ ਕਰਾਈ ਹੈ ਜੀ, ਮੁਆਵਜ਼ੇ ਆਉਣਗੇ, ਕੋਈ ਅੱਜ ਤਾਈਂ ਮੁਆਵਜ਼ਾ ਨਹੀਂ ਆਇਆ। ਉਸ ਤੋਂ ਬਾਅਦ ਤੁਸੀਂ ਹਾਲਾਤ ਵੇਖੋ ਸਾਡੇ ਪਸ਼ੂਆਂ ਦੇ, ਆਹ ਤੂੜੀ ਸਾਡੀ ਡੁੱਬੀ ਪਈ, ਪੱਠੇ ਡੁੱਬੇ ਪਏ, ਵਿੱਚੋਂ ਗੋਡੇ ਗੋਡੇ ਵੱਢ ਕੇ ਬਾਹਰ ਲਿਆਉਂਦੇ ਆ, ਪਸ਼ੂਆਂ ਨੂੰ ਇਸ ਤਰ੍ਹਾਂ ਅਸੀਂ ਦੇ ਰਹੇ ਹਾਂ ਖੁਰਾਕ।
ਹੂੰ
ਹੈਂ, ਹਾਲਾਤ ਮਾੜੇ ਨੇ, ਪੱਠਾ ਹੀ ਨਹੀਂ ਮਿਲ ਰਿਹਾ।
ਫਿਰ ਪਸ਼ੂਆਂ ਨੂੰ ਕਿਵੇਂ ਤੁਸੀਂ ਚਾਰਾ ਵਗੈਰਾ ਦੇ ਰਹੇ ਹੋ, ਕਿਉਂਕਿ ਇਹ ਤਾਂ ਸਾਰਾ ਪਾਣੀ 'ਚ ਭਰੇ ਹੋਏ ਨੇ ਪਾਣੀ?
ਇਹ ਅਸਲੀ ਤਾਂ ਥੱਲੋਂ ਤੋਂ ਗਲੇ ਖੜੇ, ਉੱਤੋਂ ਤੋਂ ਕੱਟ ਕੇ ਲਿਆਉਣਾ ਆ ਬਈ
ਹੂੰ
ਉਹ ਵੀ ਜੀ ਕੀੜੇ ਪਤੰਗੇ ਜਿਹੜੇ ਹੈਗੇ ਨੇ ਸਾਰੇ ਚੜ੍ਹ ਗਏ ਨੇ ਜਿਹੜੇ ਸਾਰੇ।
ਜਿੰਨਾ ਕੁ ਚਾਰ ਲੈਣ, ਉਹ ਉੱਤੇ ਇਹਨਾਂ ਤੇ ਪਤੰਗੇ ਬੜੇ ਚੜੇ ਫਿਰਦੇ ਜਿਹੜੇ ਵੱਢਣ ਵਾਲੇ ਸਾਨੂੰ ਹੀ ਖਾਂਦੇ।
ਹੂੰ
ਅਗਰ ਜੇ ਪਾਣੀ ਦੀ ਮਤਲਬ ਜੇ ਪਰਮਾਨੈਂਟਲੀ ਜਾਂ ਮਤਲਬ ਹੁਣ ਇਹਦਾ ਹੱਲ ਨਹੀਂ ਹੁੰਦਾ ਨਾ, ਤੇ ਇਹ ਤੇ ਬਹੁਤ ਵੱਡੀ ਭਿਆਨਕ ਜਿਹੜੀ ਇਹ ਬਿਮਾਰੀ ਫੈਲ ਸਕਦੀ ਹੈ। ਤੇ ਮੱਛਰ ਹੋਰ ਪਤਾ ਨਹੀਂ ਕੀ ਕੀਟ ਕੋਈ ਇਹਦੇ ਵਿੱਚ ਇੰਨਾ ਮਤਲਬ ਸਮੈਲ ਆ ਰਹੀ ਹੈ ਪਾਣੀ ਦੇ ਵਿੱਚ, ਤੇ ਬੜੀ ਵੱਡੀ ਤਰਾਸਦੀ ਪੈਦਾ ਹੋ ਸਕਦੀ ਪਿੰਡ ਵਾਸਤੇ, ਦੀਵਾਨ ਖੇੜੇ ਢਾਣੀਆਂ ਵਾਸਤੇ ਜੀ। ਤੇ ਇੰਨੀਆਂ ਬਿਮਾਰੀਆਂ ਦੇ ਫੈਲਣਗੀਆਂ ਕਿ ਮਤਲਬ ਉਹਨੂੰ ਸੰਭਾਲਣਾ ਹੀ ਔਖਾ ਹੋ ਜਾਏਗਾ। ਪਾਣੀ ਦੇ ਮੱਛਰ ਬਹੁਤ ਇੱਥੇ ਪੈਦਾ ਹੋ ਚੁੱਕਾ ਤੇ ਬਹੁਤ ਵੱਡੀ ਮਤਲਬ ਭਿਆਨਕ ਬਿਮਾਰੀ ਜਿਹੜੀ ਹੈ ਇਹ ਫੈਲ ਸਕਦੀ।
ਮੱਛਰ ਤਾਂ ਹੁਣੇ ਬਹੁਤ ਹੋ
ਸਾਡੀ ਫਿਰ ਇੱਕ ਵਾਰ ਭਗਵੰਤ ਮਾਨ ਸਰਕਾਰ ਅੱਗੇ ਹੱਥ ਜੋੜ ਕੇ ਅਪੀਲ ਹੈ ਵੀ ਇਹਨੂੰ ਆ ਕੇ ਪਾਣੀ ਨੂੰ ਕਢਾਓ, ਕਿਸੇ ਦੀ ਡਿਊਟੀ ਦੀ ਫਿਕਸ ਕਰੋ, ਪਰਮਾਨੈਂਟ ਬੰਦੇ ਦੀ ਮਨਜ਼ੂਰੀ ਲਾਓ ਜੀ ਇੱਥੇ। Thank you.
ਬਾਈ, ਕੋਈ ਅ, ਅ, ਉਮੀਦ ਹੈ ਸਰਕਾਰ ਤੋਂ ਵੀ ਸਰਕਾਰ ਇਹਦੇ ਵਿੱਚ ਕੋਈ ਕੰਮ ਕਰੇਗੀ ਜਾਂ ਕੋਈ ਮੁਆਵਜ਼ਾ ਵਗੈਰਾ ਇਹਦੇ ਦੇਊਗੀ? ਕੀ ਦੇਖਦੇ ਹੋ ਸਰਕਾਰ ਦੇ ਕੰਮ ਨੂੰ?
ਦੇਖੋ ਜੀ, ਮੁਆਵਜ਼ਾ ਵੀ ਸਰ ਕੋਈ ਐਡੀ ਭਰਪਾਈ ਨਹੀਂ ਹੈਗੀ, ਇਹ ਢਾਈ ਲੱਖ ਦਾ ਏਕੜ ਵਾਲਾ ਬਾਗ ਹੈ, ਮੁਆਵਜ਼ਾ ਕਿੰਨਾ ਦੇ ਦੇਊਗੀ ਸਰਕਾਰ?
ਹੂੰ
ਸਾਨੂੰ ਤਾਂ ਇਹ ਚਾਹੀਦਾ ਵੀ ਸਾਡਾ ਪਾਣੀ ਦੀ ਨਿਕਾਸੀ ਕਰਾ ਕੇ ਇਹਨੂੰ ਬਚਾਇਆ ਜਾਵੇ, ਕਿਉਂਕਿ ਅੱਗੇ ਸੱਤ ਸਾਲ ਸਾਨੂੰ ਹੋਰ ਲੱਗਣਗੇ, ਸੱਤ ਸਾਲ ਅਸੀਂ ਕਿੱਥੋਂ ਖਾਵਾਂਗੇ?
ਹੂੰ ਹੂੰ
ਸਾਨੂੰ ਤਾਂ ਮੁਆਵਜ਼ੇ ਦੀ ਬਜਾਏ ਪ੍ਰੋਵਾਈਡ ਕਰਾ ਕੇ ਸਮਾਨ ਤੇ ਇਹਨੂੰ ਫਟਾਫਟ ਪਾਣੀ ਕਢਾਇਆ ਜਾਵੇ, ਸਾਡਾ ਬਾਗ ਬਚਾਇਆ ਜਾਵੇ।
ਹੂੰ ਬਾਈ ਜੀ, ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ? ਜੇ ਇਕੱਲੇ ਬਾਗਾਂ ਦਾ ਜਾਂ ਫਸਲ ਦਾ ਨੁਕਸਾਨ ਹੋਇਆ ਜਾਂ ਕੋਈ ਘਰਾਂ ਦਾ ਵੀ ਨੁਕਸਾਨ ਹੋਇਆ?
ਘਰਾਂ ਦੇ ਹੀ ਤਰੇੜਾਂ ਪਈਆਂ ਕਈਆਂ ਦੇ,
ਕਮਰੇ
ਸਾਰੀਆਂ ਇਲਾਕੇ
ਸਾਰੇ ਸਾਰੇ
ਵਿਗੜੇ ਪਏ ਨੇ,
ਕਮਰ ਮਕਾਨਾਂ ਦਾ ਵੀ ਨੁਕਸਾਨ ਹੋਇਆ?
ਸਾਰੇ ਜੰਪ ਖਾ ਗਏ
ਹਾਂ, ਮਕਾਨਾਂ ਦਾ ਹੋਇਆ।
ਇੱਕ ਜਣ
ਹਾਂ, ਉਹ ਤਰੇੜਾਂ ਪੈ ਗਈਆਂ ਤੇ ਡਿੱਗਾਂ ਹੀ ਹੈ, ਡਿੱਗੇ ਵੀ ਹੈਗੇ ਵਿੱਚੋਂ ਇੱਟਾਂ ਕਾਫੀ।
ਹੂੰ ਬਈ ਇਹ ਸਾਰੇ ਪਿੰਡ ਦਾ ਹੀ ਆਹੀ ਮਸਲਾ ਜਾਂ ਇਕੱਲੇ ਇੱਥੋਂ ਇੱਥੋਂ ਦਾ ਹੀ ਆ?
ਇਹ ਸਾਰੀਆਂ ਟਾਹਣੀਆਂ।
ਨਹੀਂ, ਇਹ ਕਈ ਇਲਾਕੇ 'ਚ, ਕਈ ਪਿੰਡਾਂ 'ਚ ਹੀ ਇਹ ਹਾਲਾਤ ਹੋ ਚੁੱਕੇ ਨੇ ਜੀ।
ਹਾਂ, ਕਈ।
ਸੇਮ ਨਾਲੇ ਖਟਾਏ ਨਹੀਂ ਗਏ, ਸੇਮ ਨਾਲੇ ਤੇ ਇਕੱਲਾ ਅਬੋਹਰ ਅਬੋਹਰ ਦੇ ਪਾਣੀ ਨਾਲ ਹੀ ਉਛਲ ਗਿਆ ਜੀ। ਅੱਗੇ ਤਿੰਨ ਚਾਰ ਪਿੰਡਾਂ ਦਾ ਨੁਕਸਾਨ ਇਕੱਲਾ ਸੇਮ ਨਾਲੇ ਨੇ ਕਰਤਾ ਜੀ।
ਢਾਬਾਂ ਤੇ।
ਤੇ ਇੱਧਰ ਕਈ ਸਾਡੇ ਪਿੰਡ ਦੇ ਆਲੇ ਦੁਆਲੇ ਸਾਰੀਆਂ ਟਾਹਣੀਆਂ ਤੇ ਇਹੀ ਹਾਲਾਤ ਨੇ ਜੀ। ਤੁਸੀਂ ਉੱਧਰ ਜਾ ਕੇ ਦੇਖੋਗੇ ਨਾ, ਪਰਲੀਆਂ ਟਾਹਣੀਆਂ ਤੇ ਇੰਨਾ ਇੰਨਾ ਪਾਣੀ, ਚਾਰ ਚਾਰ ਫੁੱਟ, ਉੱਥੇ ਵੀ ਇਹ ਹਾਲਾਤ ਬਣੇ ਖੜੇ ਨੇ। ਕਮਰਿਆਂ ਨੂੰ ਇੰਨੀਆਂ ਇੰਨੀਆਂ ਤਰੇੜਾਂ ਆ ਚੁੱਕੀਆਂ ਨੇ। ਤੁਸੀਂ ਅੰਦਰ ਚੱਲ ਕੇ ਵੇਖੋ ਜੀ ਕਿਵੇਂ ਨੁਕਸਾਨ ਹੋ ਚੁੱਕਾ ਹੈ ਕਮਰਿਆਂ ਦਾ ਸਾਡੇ।
ਹੂੰ ਮਤਲਬ ਇਸ ਤੇ ਸਰਕਾਰ ਦੀ ਕੋਈ ਅਸਾਰ ਨਹੀਂ ਹੈ ਕਿ ਸਰਕਾਰ ਦਾ ਨੁਮਾਇੰਦਾ ਕੋਈ ਇੱਥੇ ਮੌਕਾ ਵੇਖਣ ਨਹੀਂ ਆਇਆ, ਤੁਹਾਡੇ ਮਕਾਨਾਂ ਦਾ ਨੁਕਸਾਨ ਵੀ ਹੋਇਆ।
ਹਾਂਜੀ, ਅਜੇ ਤੱਕ ਕੋਈ ਅਜੇ ਕੋਈ ਅਜੇ ਤੱਕ ਅਜੇ ਤੱਕ ਤਾਂ ਸਾਨੂੰ ਕੋਈ ਉਮੀਦ ਹੀ ਨਹੀਂ ਹੈ ਜੀ ਕੋਈ ਆਏਗਾ ਜੀ। ਅਜੇ ਤੱਕ ਪਹਿਲਾਂ ਵੀ ਨਹੀਂ ਆਇਆ ਜੀ ਤੇ ਅਜੇ ਤੱਕ ਵੀ ਨਹੀਂ ਪਹੁੰਚਿਆ ਇੱਥੇ ਕੋਈ।
ਇੱਥੇ ਤਾਂ ਸਰ ਡੇਢ ਸੌ ਏਕੜ, ਦੋ ਸੌ ਏਕੜ ਦੀ ਸਮੱਸਿਆ ਹੈਗੀ ਹੈ ਜਿਹੜੀ ਇਹ ਇੱਥੇ ਜਿੱਥੇ ਅਸੀਂ ਖੜੇ ਹਾਂ।
ਹੂੰ
ਬਾਕੀ ਦੂਜੇ ਪਿੰਡ ਵਿੱਚ ਵੀ ਥੋੜੀ ਸਮੱਸਿਆ ਹੈਗੀ ਹੈ, ਪਰ ਜ਼ਿਆਦਾ ਸਮੱਸਿਆ ਇੱਥੇ ਹੈਗੀ ਹੈ ਜੀ ਜਿੱਥੇ ਤੁਸੀਂ ਪਹੁੰਚੇ ਜੇ।
ਹੂੰ ਹੋਰ ਕਿੰਨੇ ਕੁ ਪਿੰਡ ਨੇ ਜਿੱਥੇ ਕਾਫੀ ਭਾਰੀ ਬਾਰਿਸ਼ ਪਈ ਜਿਹਦੇ ਨੁਕਸਾਨ ਹੋਏ ਆ?
ਪੰਜ ਛੇ ਪਿੰਡ ਹੈਗੇ ਜੀ ਇਸ ਅਬੋਹਰ ਹਲਕੇ 'ਚ।
ਇਕੱਲੇ ਅਬੋਹਰ ਹਲਕੇ ਦੇ ਹੀ ਹੈ?
ਹਾਂ, ਅਬੋਹਰ ਹਲਕੇ 'ਚ ਪੰਜ ਛੇ ਪਿੰਡ ਹੀ ਹੈਗੇ ਨੇ। ਤੇ ਸਰਕਾਰ ਅੱਗੇ ਤਾਂ ਚਾਹੇ ਕੋਈ ਐਡਾ ਔਖਾ ਨਹੀਂ ਗਾ ਸੰਭਾਲਣਾ। ਪੰਜ ਛੇ ਪਿੰਡਾਂ ਵਿੱਚ ਵੀ ਕੁਛ ਏਰੀਆ ਹੈ ਕਿ ਟੋਟਲ ਪਿੰਡ ਨਹੀਂ ਹੈਗੇ ਜੀ, ਕੁਛ ਇੱਕ ਏਰੀਆ ਕਵਰ ਕੀਤਾ ਹੋਇਆ ਪਾਣੀ ਨੇ।
ਹੂੰ
ਤੇ ਸਰਕਾਰ ਅੱਗੇ ਅੱਗੇ ਤਾਂ ਕੋਈ ਐਡੀ ਵੱਡੀ ਗੱਲ ਨਹੀਂ, ਸਰਕਾਰ ਕਰਨਾ ਚਾਹਵੇ ਤਾਂ ਕਰ ਸਕਦੀ ਹੈ, ਪਰ ਨਾ ਕਰਨਾ ਚਾਹਵੇ ਤਾਂ ਫਿਰ ਸਰਕਾਰ ਦੀ ਮਰਜ਼ੀ ਹੈ ਜੀ।
ਹੂੰ
ਸਾਡੀ ਤਾਂ ਬੇਨਤੀ ਹੈ ਸਰਕਾਰ ਅੱਗੇ, ਹੋਰ ਅਸੀਂ ਕੀ ਕਰ ਸਕਦੇ ਹਾਂ ਜੀ? ਜੇ ਕਿਸਾਨ ਤਾਂ ਫਿਰ ਸਾਰੀ ਉਮਰ ਰੋ ਪਿੱਟ ਕੇ ਬਹਿਣ ਵਾਲੇ ਹੀ ਹੈ, ਸਰ ਹੋਰ ਕੀ ਕਰ ਸਕਦਾ ਕਿਸਾਨ?
ਹੂੰ
ਹੂੰ ਸਰਕਾਰ ਤਾਂ ਫਿਰ ਦੂਜੇ ਆਪ ਦੀ ਬੇਇੱਜ਼ਤੀ ਮਹਿਸੂਸ ਕਰਦਾ ਹੋਇਆ ਆਤਮ ਹੱਤਿਆ ਦੇ ਰਾਹ ਤੇ ਚੱਲਦਾ ਹੈ,
ਹੂੰ
ਕਿਉਂਕਿ ਜੀਣਾ ਔਖਾ ਹੈ ਬਹੁਤ ਦੁਨੀਆ 'ਚ।
ਹੂੰ ਕਿਸਾਨਾਂ ਦੇ ਤੀਹ ਤੀਹ ਸਾਲਾਂ ਦੇ ਬਾਗ ਇੱਥੇ ਸੁੱਕਣ ਨੂੰ ਤਿਆਰ ਨੇ, ਪਰ ਸਰਕਾਰ ਦਾ ਕੋਈ ਨੁਮਾਇੰਦਾ, ਕੋਈ ਅਧਿਕਾਰੀ ਹਾਲੇ ਤੱਕ ਇੱਥੇ ਨਹੀਂ ਪਹੁੰਚਿਆ। ਕਿਸਾਨ ਇੱਥੇ ਆ ਕੇ ਹਾਰ ਜਾਂਦਾ ਹੈ। ਜੁੜੇ ਰਹੋ R M B television ਦੇ ਨਾਲ, ਮੈਨੂੰ ਦਿਓ ਇਜਾਜ਼ਤ, ਧੰਨਵਾਦ।